ਜੀ ਕਹਿੰਦੀ ਦੁਨੀਆ ਦਾ।
ਹੰਮਾ ਰੇਡ ਤੇ, ਸਾਹਮਣੇ ਚਾਰ ਆ ਕਹਿੰਦੇ, ਇੱਕ ਪਾਸੇ ਜਿੱਗੀ ਦੀ ਟਰਾਈ, ਪੁਆਇੰਟ ਹੰਮੇ ਦਾ।
ਜਹਾਜ਼ਾਂ ਦੀਆਂ ਚਾਦਰਾਂ ਵਰਗੇ ਚਾਰੇ ਵੀਰ ਬੈਠੇ ਆ।
ਲਓ ਜੀ, ਗਗਨ ਪਾਉਣ ਲੱਗਾ ਰੇਡ, ਸਾਹਮਣੇ ਚਾਰ ਜਾਫੀ, ਇੱਕ ਪਾਸੇ ਸ਼ੇਰਾ, ਇੱਕ ਪਾਸੇ ਫੌਜੀ ਕਹਿੰਦੇ ਆ। ਗਗਨ ਜੇ ਹੁਣ ਵੀ ਜੱਫਾ ਖਾ ਗਿਆ ਨਾ, ਤੇਰੇ ਵਰ ਜਾਣੀਆਂ ਈ। ਡਰਦਾ ਹੀ ਪਛਾਣ ਹੀ ਜਾਂਦਾ ਤੇ
ਜਾ ਖੁੱਲਾ। ਫੜ ਦੋ ਗੱਗੂ ਨੂੰ।
ਆ। ਇਹ ਅਮੀਸ਼ਾ ਵਾਲਾ ਯੋਵਨ ਆ, ਤੇਰ ਤੇਜ਼ ਤੇਜ਼ ਰੇਡਰ ਆ ਤੇਜ਼। ਵੇਖੋ ਚਾਰਾਂ ਦੇ ਵਿੱਚੋਂ ਕੌਣ ਲੱਗਦਾ। ਕਹਿੰਦੇ ਇੱਕ ਪਾਸੇ ਵੱਧ ਕੇ ਫੌਜੀ ਨੇ ਟਰਾਈ ਕੀਤੀ ਆ। ਫੌਜੀ ਦੀ ਟਰਾਈ, ਫੌਜੀ ਦੀ ਟਰਾਈ, ਫੌਜੀ ਦੀ ਟਰਾਈ, ਪੁਆਇੰਟ ਰੇਡਰ ਦਾ। ਪ੍ਰੀਤ, ਜਿਹਨੂੰ ਛੋਟੇ ਨਾਂ ਦੇ ਨਾਲ ਮੋਦੀ ਦੇ ਨਾਂ ਨਾਲ ਵੀ ਜਾਣਦੇ ਆ।
ਜੀਵਨ ਅੱਗੇ ਦਾ ਖਿਤਾਬ।
ਇਹ ਆਉਣ ਵਾਲਾ ਅਜੂਬਾ ਦੋ ਕਬੱਡੀ ਦਾ ਜੀਵਨ।
ਅੱਠਵਾਂ ਅਜੂਬਾ।
ਘੈਂਟ ਰੇਡਰ, ਸਪੀਡ ਬਹੁਤ ਆ ਬਈ ਮੁੰਡੇ 'ਚ। ਲੈ ਵੀ ਟਰਾਈ ਕਿਹਦੀ ਸੀ?
ਹੁਸਨ ਦੀ।
ਹੁਸਨ ਦੀ ਟਰਾਈ ਤੇ ਪੁਆਇੰਟ ਰੇਡ ਤੇ ਲੁੱਦੜ ਦੋ।
ਹੁਸੈਨ ਗੁੱਜਰ ਦੀ ਟਰਾਈ।
ਹੂੰ ਵਾਹ ਓਏ ਵਾਹ ਓਏ ਹੰਮਿਆ, ਪੁਆਇੰਟ ਹੰਮੇ ਦਾ।
ਸਾਈ।
ਮਨਪ੍ਰੀਤ ਦੀ ਰੇਡ, ਛੋਟਾ ਨਿੱਕ ਨੇਮ ਮੋਦੀ, ਬਹੁਤ ਤੇਜ਼ ਆ। ਪੈਰਾਂ ਦਾ ਬੰਦਾ, ਪੈਰਾਂ ਥੱਲੇ ਅੱਗ ਨੱਚਦੀ ਆ।
ਫੜ ਦੋ।
ਪੈਰਾਂ ਥੱਲੇ ਅੱਗ ਨੱਚਦੀ, ਅੱਗ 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 ਅੱਗ। ਇੱਕ ਪਾਸੇ ਸ਼ੇਰਾ ਭਲਵਾਨ, ਇੱਕ ਪਾਸੇ ਮਨਪ੍ਰੀਤ ਮੋਦੀ।
ਹੱਸਦਾ ਹੱਸਦਾ, ਟੱਪਦਾ, ਨੱਚਦਾ, ਲੱਗ ਜਾ ਖੁੱਲਾ।
ਮਨਪ੍ਰੀਤ ਜੱਫਾ ਨਹੀਂ ਖਾਣਾ।
ਜਿਆਦੇ ਨਜ਼ਾਰਾ, ਜਿਆਦੇ ਨਜ਼ਾਰਾ ਜੱਫਾ।
ਵੇਖਦੇ ਆ ਜੋਬਨ ਕੀ ਕਰਦਾ। ਫੜਨਾ ਤੇ ਆਹ ਮੱਲ ਫੜੋ। ਓਹੋ, ਔਰ ਦਰਾਜਕਿਆਂ ਵਾਲਾ ਖਿਤਾਬ ਦਿੱਤਾ ਗਿਆ ਮੁੰਡੇ ਨੂੰ, ਗਗਨ ਗੱਗੂ।
ਕਾਲਾ ਸਾਈ। ਗੱਗੂ ਗਿੱਲ।
ਲਓ ਜੀ, ਰੇਡ ਹੰਮੇ ਦੀ, ਹੰਮਾ ਰੇਡ ਤੇ।
ਜੱਫਾ ਪਵਾਦਾ ਮੈਨੂੰ।
ਤਿੰਨਾਂ ਦੇ ਵਿੱਚੋਂ ਉਹ ਇੱਕ ਦੀ ਟਰਾਈ ਪੁੱਠੀ ਦੀ।
ਪਾਲੇ ਦੀ।
ਠੀਕ ਆ ਜੀ।
ਜਿੱਗੀ ਦੀ ਟਰਾਈ।
ਯਿੱਗੀ ਦੀ, ਯਿੱਗੀ ਦੀ ਜਿਗਰ ਵੀ ਕਹਿ ਦਿੰਦੇ।
ਅੱਜ ਗਰਾਊਂਡ ਤੇ ਪਲੇਅਰਾਂ ਦੀ ਇੰਟਰੋਡਕਸ਼ਨ ਹੋਊਗੀ।
ਗਗਨ, ਗਗਨ ਦਾ ਬਹੁਤ ਸੋਹਣਾ ਟੱਚ, ਪੁਆਇੰਟ ਵਾਲਾ ਜੋਬਨ। ਵਾਹ ਓਏ ਜੋਬਣਾ, ਵਾਹ ਓਏ ਜੋਬਣਾ, ਮੁੰਡੇ ਨੇ ਪੱਟ ਤੇ ਥਾਪੀ ਮਾਰੀ ਆ। ਦੇਖਦੇ ਆ ਜੋਬਨ ਕੀ ਕਰਦਾ ਅੱਜ। ਓ ਫੌਜੀ ਦੀ ਟਰਾਈ, ਜੋਬਨ ਤੇ ਫੌਜੀ, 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 ਜੋਬਨ ਤੇ ਫੌਜੀ। ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਜੋਬਨ ਕਹਿੰਦੇ ਮੁੰਡੇ ਨੂੰ, ਜੋਬਨ, ਜੋਬਨ ਮੁੰਡੇ ਨੂੰ ਜੋਬਨ। ਚੱਲ ਓਏ ਜੋਬਣਾ, ਪਾ ਦੇ ਰੇਡ ਓਏ। ਲੈ ਵੀ ਗੱਗੂ ਰੇਡ ਤੇ।
ਠੀਕ ਹੈ ਹੁਣ ਕੋਸਾ ਵੱਖੀ।
ਨਹੀਂ ਯਾਰ, ਪੀੜ ਕਰਦੀ, ਮੈਂ ਤਾਈਓ ਨਹੀਂ ਲਾਉਣ ਦਿਆ।
ਹਾਂ।
ਪੀੜ ਬੜੀ ਹੁੰਦੀ।
ਚੱਲ ਸਾਹਮਣੇ ਛੇਤੀ ਕਰ ਓਏ।
ਆ ਗਿਆ ਏ ਮਨਪ੍ਰੀਤ, ਪੱਬਾਂ ਦਾ ਬਹੁਤ ਛੋਲਾ ਏ। ਹੂੰ, ਪੱਬਾਂ ਦਾ ਬਹੁਤ ਛੋਲਾ ਰੇਡਰ ਆ। ਓਏ ਫੌਜੀ ਨੂੰ ਟੱਚ, ਪੁਆਇੰਟ ਮਨਪ੍ਰੀਤ ਦਾ।
ਭੀਚੀ ਦੇ ਹੱਥ।
ਗੱਗੂ, ਗੱਗੂ ਦੀ ਰੇਡ। ਚੱਲ ਗੱਗੂ, ਚੱਲ ਗੱਗੂ, ਚੱਲ ਗੱਗੂ, ਚੱਲ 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 ਚੱਲ। ਟੱਚ ਸ਼ੇਰੇ ਭਲਵਾਨ ਨੂੰ।
ਲੱਗ ਜਾ ਖੁੱਲਾ, ਜ਼ਿਆਦਾ ਹੀ ਨਜ਼ਾਰਾ ਕਿ ਨਾ।
ਦੁਬਾਰਾ ਪਾ ਦੇ, ਪਾ ਦੇ, ਪਾ ਦੇ। ਸ਼ਾਬਾ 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 ਮੁੰਡਿਓ, ਤਗੜੇ ਜੇ।
ਹੋ ਗਏ ਤੇਰੇ ਹੋ ਗਏ।
ਕਿੰਨ- ਕਿੰਨੇ ਕਿੰਨੇ ਦਾ ਲਾਉਂਦਾ ਜੇ?
ਪੰਜਾਹ ਪੰਜਾਹ।
ਗਗਨ, ਤੂੰ ਮਾਰਤੇ ਪੰਜਾਹ?
ਹਾਂਜੀ, ਮਾਰਤੇ ਨੇ।
ਥਾਂ ਇਦਾਂ ਅਰਕ ਪੁੱਟ ਜੋਬਣਾ ਪੂਰੀ। ਬਿਆਨ ਨਹੀਂ ਰਲਦੇ ਰੇ, ਬਿਆਨ ਨਹੀਂ ਰਲਦੇ ਰੇ।
ਹਾਂ, ਮੈਂ ਫੁੱਟ ਵਰਕ ਬੜਾ ਪਾਉਂਦਾ ਵੇਖੀ ਦਾ।
ਇਹ ਸੱਚ ਦੱਸੀ
ਹਾਂ,
ਸੱਚ ਸਿਵਾ ਕੁਝ ਨਹੀਂ ਦੱਸਦੇ।
ਸੱਚ ਹੈ, ਸੱਚ ਹੈ, ਸੱਚ ਕੇ ਸਿਵਾ ਕੋਈ ਨਹੀਂ। ਹਾਂ,
ਐ ਹੋ ਗਿਆ ਕੰਮ ਤੇ ਬੰਦਾ ਕਿ ਨਹੀਂ ਫੁੱਟ ਵਰਕ?
ਫੁੱਟਬਾਲ ਤਾਂ ਬਣੀਆਂ ਮੂੰਹ ਸਿਰ ਪਾੜ ਛੜਾ।
ਕਿੱਕ ਬਾਕਸਿੰਗ ਕੀ
ਕੋਸਾ ਦੂਜੇ ਲਿਆਉਣੇ ਸੀ ਤੇ ਬਾਕਸਿੰਗ ਵਾਲੇ ਦੂਜੇ ਲਿਆ ਕੇ ਸੁਪਰ ਪੰਚ ਸਾਨੂੰ।
ਪੰਜ ਜੇ ਮੂੰਹ ਤੇ ਪਾਉਣ ਵਾਲੇ, ਜਿੱਦਾਂ ਬਾਹਾਂ ਤੇ ਪਾਉਣ ਵਾਲੇ।
ਕਬੱਡੀ ਖੇਡ ਲੋ ਮਾਮਿਓ, ਬਾਕਸਿੰਗ।
ਅਪੀਲ ਕਰਦੇ ਵੀਰ ਬਲੌਗਰ ਜਿਹੜੇ ਸਾਡੇ ਵੇਂਦੇ ਆ ਉਹਨਾਂ ਨੂੰ, ਇੱਕ ਸਾਨੂੰ ਰਗੜੇ ਦਾ ਸਮਾਨ ਲੈ ਦਿਓ ਤੇ ਦੋ ਦੋ ਸਾਨੂੰ ਬਾਕਸਿੰਗ ਵਾਲੇ ਲੈ ਦਿਓ, ਇੱਥੇ ਖੇਡਿਆ ਕਰਨੀ ਆ।
ਹਾਂ ਹਾਂ ਹਾਂ, ਠੀਕ ਆ
ਇਹ ਜੋਬਨ ਭਲਵਾਨ ਜੀ ਨੇ ਅਪੀਲ ਕੀਤੀ ਹੁਣ।
ਧੰਨਵਾਦ ਸਾਰਿਆਂ ਨੂੰ। ਤੁਸੀਂ ਵੀ ਕੋਈ ਕਹਿਣਾ ਚਾਹੁੰਦੇ ਦਰਸ਼ਕ ਵੀਰਾਂ ਨੂੰ ਤੇ ਕਹੋ। ਕਹਿ
ਦਰਸ਼ਕ ਵੀਰਾਂ ਨੂੰ ਕੀ ਹੱਥ ਜੋੜ ਕੇ ਬੇਨਤੀ, ਸਤਿ ਸ੍ਰੀ ਅਕਾਲ।
ਲੈ ਸਾਡਾ ਮੂੰਹ ਵੇਖ, ਸਤਿ ਸ੍ਰੀ ਅਕਾਲ।
ਮਾਮਾ, ਮੂੰਹ ਤੇ ਇਦਾਂ ਬਣਾਇਆ ਜਿਵੇਂ ਰੋਣ ਲੱਗਾ ਨਾ। ਵਾਓ ਵਾਓ ਜੀ, ਇਹ ਭਲਵਾਨ ਸਾਡੇ ਬਾਕਸਿੰਗ ਵੀ ਖੇਡ ਲੈਂਦੇ, ਕਿੱਕ ਬਾਕਸਿੰਗ। ਵਾਹ ਵਾਓ, ਕਿਆ ਬਾਤ ਹੈ ਬਈ। ਓਹ ਤੇਰੀ, ਇਹਨੂੰ ਕਿਹੜੀ ਬਾਕਸਿੰਗ ਕਹਿੰਦੇ? ਕਿੱਕ ਬਾਕਸਿੰਗ ਕਿ ਇੱਕ ਤੇ ਮਾਰ ਦੇਣੀ ਜੇ ਇਕੱਲੀ ਬਾਕਸਿੰਗ ਖੇਡੀ ਜਾਂਦੇ ਜੇ। ਬੜਾ ਸਾੜ ਪਾਉਂਦਾ ਜੀ। ਅਜੇ ਲੋਵਾਂ ਆਈਆਂ ਨਹੀਂ ਵਗੀਆਂ, ਜਦੋਂ ਵਗਣ ਲੱਗ ਗਈਆਂ ਉਦੋਂ ਮਰ ਜੂਗਾ ਥੋੜਾ ਜਿਹਾ ਨਾ।
ਆਏ ਕਿੰਨੇ ਹੋਈ ਤਾਂ ਹਾਂ ਚਾਲੀ
ਸ਼ਾਵਾ ਸ਼ਾਵਾ ਸ਼ਾਵਾ, ਤਕੜੇ ਜੇ ਓਏ।
ਓਏ ਇਹ ਜਾ ਗਿਆ ਤੇ ਆਏ
ਉਹ ਉਸਨੇ ਇੱਥੇ ਆਈ ਆ ਜਿੱਕੀ।
ਬੜੀ ਪੀੜ ਹੁੰਦੀ ਯਾਰ।
ਰੋੜਾ ਵੱਜਾ ਜੇ ਹੁਣ ਮੇਰੇ ਨਾਲ ਸ਼ਰਤ ਰੱਖੋ।
ਹਾਂ,
ਰੋੜਾ ਵੱਜਾ ਭਲਵਾਨਾ ਵੇ, ਆਹ ਚੀਜ਼ ਨਹੀਂ ਬਣਨੀ ਜੇ ਗੋਡਾ ਗੁੱਡਾ ਵੱਜਾ ਹੁੰਦਾ।
ਬਾਲੀ ਯਾਰੀ ਪੀੜ ਹੁੰਦੀ ਗੁਰਵਾ ਮੇਰੇ ਤੇ ਇੱਕ ਪਾਸੇ।
ਆਵੇ ਗੱਗੂ ਆਈ ਹੁਣ ਫੋਟੋ ਆਵੇ
ਉਹ ਤੇ ਮੈਂ ਵੇਖਣ ਮਾਏ ਦਾ।
ਡਾਕਟਰ ਖਾਨ ਨੂੰ ਵਿਖਾਇਆ ਇਹਦੇ।
ਰੋੜਾ ਵੱਜਾ ਏ,
ਆਹੋ, ਆਵੇ ਤੇ ਲਾਲ ਲਾਲ ਏਦਾਂ ਥੋੜਾ ਗੋਡੇ ਤੇ ਫਿਰ ਤੇ।
ਲਾਗੇ ਖਰਚਾ।
ਗੋਡਾ ਵੱਜਾ ਹੁੰਦਾ ਨਾ ਕਲਰ ਆ ਆ ਆ ਹੈਂ।
ਆਏ ਆਹੋ ਆਹ ਆਈ ਹੱਡੀ ਹੱਡੀ ਤੋਂ ਪੀੜ ਕਰਦਾ ਹੀ ਮਾਮਾ।
ਇਹ ਇਹੋ ਚੀਜ਼ ਬੱਕਰੇ ਦੀਆਂ ਚਾਂਪਾਂ ਹੁੰਦੀਆਂ, ਬੱਕਰੇ ਦੀਆਂ। ਇਹਨੂੰ ਬੱਕਰੇ ਦੀਆਂ ਚਾਂਪਾਂ ਆਂਦੇ, ਜਿਹਨੂੰ ਮਰਜ਼ੀ ਪੁੱਛ ਲਓ, ਚਾਪਾਂ ਬੱਕਰੇ ਦੀਆਂ।
ਕੀ ਆਂਦੇ ਆ? ਲਓ ਜੀ ਭਲਵਾਨ ਜੀ ਆ।
ਆ ਚੀਜ਼ ਨੂੰ ਭਲਵਾਨ ਜੀ ਆਂਦੇ ਨਾ, ਇੱਧਰ ਦੇਖੋ ਹਨਾ,
ਹਾਂ, ਇਹਨੂੰ ਆਂਦੇ ਆ
ਆੜੇ ਬਾਡਾ ਹੱਡੀਆਂ ਹੀ ਹੁੰਦੀਆਂ ਨੇ ਚਾਪਾਂ ਤੇ। ਰਾਤੀ ਖਾਦਾ ਜੇ ਐਤਵਾਰ
ਰਾਤੀ ਕਹਿੰਦਾ ਬੱਕਰਾ। ਲੈ ਵੀ ਮੁੰਡੇ 'ਚ ਬੱਕਰਾ ਬੋਲਦਾ।
ਬੱਕਰਾ ਬੱਕਰਿਆ
ਤਾਈਆਂ ਨੇ ਪਾਵਰ ਮਹਾ
ਜਿੱਗੀ ਤੂੰ ਹੀ ਮਾਮਾ ਕੋ ਖਾ ਖੂ ਲਿਆ ਕਰਕੇ ਤੇਰੀਆਂ ਰੋਟੀਆਂ ਕੁੱਤਾ ਲੈ।
ਜਿੱਗੀ ਖਾਦਾ ਏ।
ਬਾਤ ਕਈ ਵਾਰ।
ਮਾਮਿਆ
ਤੇ ਹੁਣ ਲੈ ਆ ਥੋੜਾ ਜਿਹਾ।
ਨਹੀਂ ਤੇ ਬੋਤਲਾਂ ਦੋ ਉਹ ਨਹੀਂ ਹੁਣ ਨਾ ਜਾਈ, ਹੁਣ ਤੇ ਆਪਾਂ ਵੈਸੇ ਚੱਲ ਜਾਣਾ।
ਨਹੀਂ ਨਹੀਂ, ਹੁਣ ਨਾ ਲਿਆਈ, ਹੁਣ ਨਾ ਜਾਈ ਹੋਇਆ ਉਧਰ।
ਦੋ ਦੋ ਲੀਟਰ ਦੀਆਂ ਬੋਤਲਾਂ ਭਰ ਕੇ ਲਿਆਇਆ ਕਰੋ ਵੱਡੀਆਂ, ਗਰਮੀ ਆ।
ਮੋਟਰ ਤੇ ਪਾਣੀ
ਹਾਂ, ਮੋਟਰ ਤੇ ਪਾ ਦੇਣੀ ਆ।
ਮੋਟਰ ਪੈ ਜਾਣੀ ਕੱਲ ਕੋਨੀ।
ਕੱਦਣ ਕੱਲ
ਹਾਂ, ਪਾ ਦਿੰਨੇ ਯਾਰ, ਕੱਲ ਨੂੰ ਪਾ ਦਿੰਨੇ। ਗਰਾਊਂਡ ਪਾਣੀ ਮਾਰਿਆ ਕਰਦੇ, ਨਾਲੇ ਵਧੀਆ ਘੱਟਾ ਨਾ ਉੱਡਿਆ ਕਰੂ।
ਦਿਨੇ ਫਿਰ ਅਸੀਂ ਫਿਰ।
ਦਿਨੇ ਤੜਕੇ ਗਏ।
ਉਹ ਸਾਹਿਬ ਫਿਰ ਸ਼ਾਮ ਦੁਪਹਿਰੇ ਜੇ ਆਈਏ ਸਿੱਧਾ ਹੀ।
ਸ਼ੇਰਿਆ ਦੱਸ ਯਾਰ ਟਾਈਮ ਇਹਨਾਂ ਨੂੰ ਕਿੰਨੇ ਵਜੇ ਦਾ
ਆ
ਜਦੋਂ ਮਰਜ਼ੀ ਆ ਜਾਓ ਸਵੇਰੇ,
ਆਹੋ ਫਿਰ
ਹੈਂ? ਉਹ ਜਿਹੜਾ ਪਾਇਪ ਆ ਨਾ ਫੌਜੀ ਆਂਦਾ ਮੇਰੇ
ਜਦੋਂ ਮਰਜ਼ੀ।
ਤਾਂ ਵੀ ਫਿਰ
ਦਿਨ ਦਾ ਨਹੀਂ ਕੰਮ ਕਰਨਾ ਹੈ, ਤੜਕੇ ਦਾ ਨਹੀਂ ਕੰਮ ਕਰਨਾ।
ਵੱਲ ਪਿਆ ਪਹਿਲਾਂ, ਤੇ ਉਹਦੇ ਵੱਲੋਂ ਪੈਪ ਲਿਆਓ ਚੁੱਕ। ਹੈਂ
ਇੱਕ ਦੀ ਨੀਂਦ ਨੂੰਦ ਪੂਰੀ ਕਰਕੇ ਦਸ ਕੁ ਵਜੇ ਆਵੇਂ, ਦਸ ਸਾਢੇ ਦਸ।
ਉਹ ਨਹੀਂ।
ਨਹੀਂ, ਇੱਕ ਵਾਰੀ ਮਿਹਨਤ ਮੁਹਨਤ ਲਾ ਕੇ ਤੇ ਫਿਰ ਮੁੜ ਕੇ ਬਾਅਦ
ਮੈਂ ਜੋ ਮੈਂ ਤੇਰੇ ਨਾਲ ਲਾ
ਹੈਂ
ਚ ਆਵਾਂਗੇ ਤੇ
ਮੁੜ ਕੇ ਨੀਂਦ ਆ ਜਾਂਦੀ।
ਮੈਂ ਜੋਬ ਨਾਲ ਲਾਇਆ ਨਾ।
ਪਾਈਏ ਯਾਰ ਕਾ ਪਾਣੀ ਪੂਣੀ ਮਾਰਿਆ ਕਰਕੇ।
ਕੀ ਆਂਦੇ ਜੇ ਤੁਸੀਂ?
ਇੱਕ ਆਪਣੇ ਪਲੇਅਰ ਹੀ ਪਤਾ ਨਹੀਂ ਕਿੱਥੇ ਰਹਿ ਗਏ, ਮੈਨੂੰ ਲੱਗਦਾ ਤੂੜੀਆਂ ਤਾੜੀਆਂ 'ਚ ਰੁੱਝੇ, ਕੋਈ ਆਉਣ ਹੀ ਨਹੀਂ ਰਿਹਾ ਹਨਾ।
ਕੀ ਕਹਿਣ ਲੱਗੇ ਵੀਰ?
ਆਪਾਂ ਹੀ ਆਉਣੇ ਜਿੰਨੇ ਕੁ ਇੰਨੇ ਕੁ।
ਚਲੋ।
ਕਹੇ ਕਿ ਟਾਈਮ ਤੇਰੇ ਗਰਾਊਂਡ 'ਚ ਤਿੰਨ ਤਿੰਨ ਦੋ ਦੋ ਚੈਨਾਂ ਬਣਦੀਆਂ ਤੇ ਮੈਚ ਲੱਗਦਾ। ਕਹੇ ਟਾਈਮ ਤੇਰੇ ਪਲੇਅਰ ਹੀ ਪਤਾ ਨਹੀਂ ਕਿੱਧਰ ਉੱਡ ਜਾਂਦੇ।
ਸੁਤਮੀ ਹੋ ਜਾਂਦੇ ਆ।
ਇੱਕ ਆਪਣੇ ਨਾ ਕਿਸੇ ਭਰਾ ਨੇ ਥੱਲੇ ਕਮੈਂਟ ਕੀਤਾ ਵੀ ਕਹਿੰਦਾ ਵੀ ਤੁਹਾਡੀ ਅਕੈਡਮੀ ਕਿੱਥੇ ਆ? ਤੇ ਵੀਰ ਦੀ ਅਕੈਡਮੀ ਤੇ ਸਾਡੀ ਹੈਗੀ ਆ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਅਮੀਸ਼ਾ ਕਬੱਡੀ ਅਕੈਡਮੀ ਦਾ ਨਾਂ ਆ। ਤੇ ਦੂਜੀ ਗੱਲ ਇਹ ਆ ਵੀ ਸਾਡੇ ਕੋਲ ਰਹਿਣ ਲਈ ਪ੍ਰਬੰਧ ਨਹੀਂ ਹੈਗਾ। ਜੇ ਤੁਹਾਨੂੰ ਕਮੈਂਟ ਦੇ ਜਵਾਬ ਅਸੀਂ ਕਮੈਂਟ 'ਚ ਹੀ ਦੇਵਾਂਗੇ। ਇੱਥੇ ਰਹਿਣ ਲਈ ਕੋਈ ਪ੍ਰਬੰਧ ਨਹੀਂ ਆ, ਥੋੜ੍ਹੇ ਟਾਈਮ ਤੱਕ ਹੋ ਜਾਣਾ। ਹੋਰ ਕਿੱਦਾਂ ਫਿਰ ਜੱਗੀ?
ਬੰਦ ਕਰ ਦਿਆ ਕਰ ਥੋੜੇ ਟਾਈਮ ਜਦੋਂ ਬਾਅਦ ਸਮਝਦਾ ਨਹੀਂ ਕੋਈ ਸਾਹਿਬ ਦੀ ਗੱਲ, ਕੋਈ ਸਾਹਿਬ ਨੇ ਐ ਕੀਤਾ ਤੇ ਬੰਦ ਨਹੀਂ ਕੀਤਾ ਸੀ।
ਆਹ।